ਰੋ
ਸਰ, ਰੋਲ ਹੈ ਜੀ।
ਰੋਲ ਹੈ ਸਰ।
ਸਰ, ਨਵਰਾਤਰੇ ਦੇ ਦੌਰਾਨ ਜਿਹੜਾ ਹੈਗਾ ਸੁਰੱਖਿਆ ਦੇ ਕੀ ਬੰਦੋਬਸਤ ਕੀਤੇ ਗਏ ਮੰਦਿਰ 'ਚ?
ਨੀਚੇ ਕਰ ਲਓ ਮਾਈਕ, ਨੀਚੇ ਕਰ ਲਓ।
ਦਿਨ ਚੱਲ ਰਹੇ ਨੇ ਤੇ ਡਿਸਟ੍ਰਿਕਟ ਪੁਲਿਸ ਵੱਲੋਂ ਬਹੁਤ ਹੀ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ।
ਮੋਬਾਈਲ ਆ ਰਿਹਾ ਨਾ।
ਸਾਡਾ ਤਕਰੀਬ ਦੋ ਸੌ ਬੰਦਾ ਜਿਹੜਾ ਇੱਥੇ ਡਿਊਟੀ ਤੇ ਲੱਗਿਆ ਹੋਇਆ, ਡੇ ਐਂਡ ਨਾਈਟ ਸ਼ਿਫਟਾਂ ਦੇ ਵਿੱਚ ਅਸੀਂ ਲਾਏ ਨੇ ਔਰ ਆਸੇ ਪਾਸੇ ਨਾਲ ਨਾਕੇ ਲਾਏ ਨੇ। ਸਾਡੀਆਂ ਪੁਲਿਸ ਪੈਟਰੋਲਿੰਗ ਨੇ, ਪੀਸੀਆਰ ਨੇ, ਸਾਰੇ ਜਿਹੜੇ ਫੁੱਲ ਪ੍ਰੂਫ ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਮੱਥਾ ਟੇਕਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੇ ਕੋਈ ਵੀ ਕਿਤੇ ਅਣਸੁਖਾਵੀਂ ਜਿਹੜੀ ਇੱਥੇ ਘਟਨਾ ਵਾਪਰ ਸਕੇ। ਉਸ ਸੰਬੰਧ ਦੇ ਵਿੱਚ ਅੱਜ ਮੈਂ ਇੱਥੇ ਚੈੱਕ ਕਰਨ ਆਇਆ ਕਿ ਸਿਕਿਉਰਿਟੀ ਬੰਦੋਬਸਤ ਜੋ ਮੈਨੂੰ ਐਸਐਸਪੀ ਸਾਹਿਬ ਨੇ, ਐਸਪੀ ਸਿਟੀ ਨੇ ਜਿਹੜੇ ਦੱਸੇ ਆ, ਉਹਨਾਂ ਤੋਂ ਮੈਂ ਦੇਖਿਆ ਵੀ ਹੈ, ਪੂਰਾ ਸੈਟੀਸਫਾਈਡ ਆ ਤੇ ਪਬਲਿਕ ਨੂੰ ਵੀ ਨਾਲ ਮੈਂ ਇੱਥੇ ਬੇਨਤੀ ਕਰਨਾ ਕਿ ਉਹ ਵੀ ਮੰਦਿਰ ਦੇ ਵਿੱਚ ਮੱਥਾ ਟੇਕਣ ਲਈ ਪੁਲਿਸ ਨੂੰ ਨਾਲ ਪੂਰਾ ਸਹਿਯੋਗ ਦੇਣ।
ਉੱਪਰ ਕਰ ਲਾ, ਉੱਪਰ ਕਰ ਲਾ ਫਿਰ ਸਿਰ ਕੱਟ ਥੋੜਾ ਸਾਈਡ ਮੋਬਾਈਲ ਹਟਾ।
ਚੱਲ ਰਿਹਾ ਸਰ, ਉਹਦਾ ਕੁਐਸਚਨ ਸੀ ਮੇਰਾ ਸਰ।
ਸਾਡੇ ਪਟਿਆਲਾ ਰੇਂਜ ਦੇ ਵਿੱਚ ਟੋਟਲ ਅਠਾਰਾਂ ਨਾਕੇ ਨੇ, ਇੰਟਰਸਟੇਟ ਨਾਕੇ ਚੌਦਾਂ ਪਟਿਆਲੇ ਜ਼ਿਲ੍ਹੇ 'ਚ ਨੇ, ਚਾਰ ਸੰਗਰੂਰ ਜ਼ਿਲ੍ਹੇ 'ਚ ਨੇ। ਆ ਪਿੱਛੇ ਜੇ ਅਸੀਂ ਆਪਰੇਸ਼ਨ ਛੇ ਚਲਾਇਆ ਸੀ special D G P law and order ਵੱਲੋਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਦੇ ਉੱਤੇ, ਤੇ ਉਹਦੇ 'ਚ ਸਾਡੇ ਇਹਨਾਂ ਦੋ ਜ਼ਿਲ੍ਹਿਆਂ ਦੇ ਵਿੱਚ ਖਾਸੀ ਰਿਕਵਰੀ ਹੋਈ ਹੈ ਤੇ ਉਹ ਆਲਰੇਡੀ ਪਹਿਲਾਂ ਐਸਐਸਪੀ ਸਾਹਿਬ ਨੇ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੱਸਿਆ ਹੈ। ਅਸੀਂ ਟਾਈਮ ਟੂ ਟਾਈਮ ਜਿਹੜੇ ਆਪਣੇ ਅਫਸਰ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਕਿਤੇ ਐਸਐਸਪੀ ਸਾਹਿਬ ਚੈੱਕ ਕਰਦੇ ਆ, ਮੇਰੇ ਵੱਲੋਂ ਵੀ ਚੈੱਕ ਕੀਤੇ ਗਏ ਨੇ, ਅਦਰਵਾਈਜ਼ ਅਸੀਂ ਐਸਪੀ ਜਾਂ ਡੀਐਸਪੀ ਭੇਜ ਕੇ ਉਹਨਾਂ ਨਾਕਿਆਂ ਨੂੰ ਚੈੱਕ ਕਰਾਉਣੇ ਆ। ਔਰ ਅਸੀਂ ਸਾਰੇ ਹੀ ਨਾਕੇ ਜਿਹੜੇ ਸਾਡੇ ਇੰਟਰਸਟੇਟ ਨਾਕੇ ਨੇ ਅਠਾਰਾਂ, ਉਹਨਾਂ ਤੇ ਪ੍ਰੋਪਰ ਬੈਰੀਕੇਡ ਰੱਖ ਕੇ ਸਾਰੇ ਜਿਹੜੇ ਅਰੇਂਜਮੈਂਟ ਕੀਤੇ ਹੋਏ ਨੇ। ਇਸ ਤੋਂ ਸਿਵਾਏ ਜਿਹੜੇ ਅਸੀਂ ਮੋਬਾਈਲ ਨਾਕੇ ਵੀ ਹਰਿਆਣਾ ਬਾਰਡਰ ਦੇ ਨਾਲ ਲਾਏ ਨੇ, ਉਹਨਾਂ ਰਾਹੀਂ ਵੀ ਅਸੀਂ ਪ੍ਰੋਪਰ ਚੈਕਿੰਗ ਕਰਾਉਣੇ ਆ। ਜਿਹੜੇ ਐਸਕੇਪ ਰੂਟਸ ਹੈਗੇ ਨੇ, ਜਿਨ੍ਹਾਂ ਨੂੰ ਅਸੀਂ ਪਰਮਾਨੈਂਟ ਨਾਕਿਆਂ ਦੇ ਵਿੱਚ ਨਹੀਂ ਕਵਰ ਕਰ ਸਕਦੇ, ਬਟ ਉਹ ਅਸੀਂ ਮੋਬਾਈਲ ਨਾਕਿਆਂ ਰਾਹੀਂ ਅਸੀਂ ਉਹਨਾਂ ਨੂੰ ਕਵਰ ਕਰ ਰਹੇ ਹਾਂ।
ਐਸਾ ਲਗਾਤਾਰ ਸਰਚ ਆਪਰੇਸ਼ਨ ਕੀਤੇ ਜਾ ਰਹੇ, ਮਾਹੌਲ ਵੀ ਸ਼ਹਿਰ ਦਾ ਬਹੁਤ ਸ਼ਾਂਤ ਦਿਖਾਈ ਦੇ ਰਿਹਾ। ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ, ਕਿਉਂਕਿ ਇਲੈਕਸ਼ਨ ਵੀ ਅੱਗੇ ਨੇੜੇ ਨੇ ਤੇ ਕੁਝ ਹਲੇ ਸ਼ਹਿਰ ਦੇ ਭੀੜ ਭਾੜ ਦਾ ਮਾਹੌਲ ਵੀ ਹੈ।
ਸ਼ਰਾਰਤੀ ਅਨਸਰਾਂ ਲਈ ਕੋਈ ਥਾਂ ਨਹੀਂ ਹੈ। ਉਹਨਾਂ ਨੂੰ ਸਖਤ ਤਾੜਨਾ ਵੀ ਜਿਹੜਾ ਕਿਸੇ ਪਾਸੇ ਕੋਈ ਗਲਤ ਹਰਕਤ ਕਰੇਗਾ, ਉਹਦੇ ਤੇ ਪ੍ਰੋਪਰ ਐਕਸ਼ਨ ਹੋਵੇਗਾ।
Thank you sir.
Thank you.